ਪਰਮਬੰਸ ਬੰਟੀ ਰੋਮਾਣਾ ਦੇ ਵੱਲੋਂ ਇੱਕ ਵੱਡਾ ਇਲਜ਼ਾਮ ਲਗਾਇਆ ਗਿਆ ਔਰ ਉਸ ਇਲਜ਼ਾਮ ਦੇ ਵਿੱਚ ਇੱਕ ਇੰਟਰਵਿਊ ਦੌਰਾਨ ਪਰਮਬੰਸ ਬੰਟੀ ਰੋਮਾਣਾ ਕਹਿੰਦੇ ਨੇ ਕਿ giani harpreet singh ਨੂੰ ਏਜੰਸੀਆਂ ਨੇ ਪ੍ਰਧਾਨ ਲਾਇਆ। ਵਾਰ-ਵਾਰ ਇਸੇ ਚੀਜ਼ ਤੇ ਕੰਸੰਟਰੇਟ ਕੀਤਾ ਗਿਆ ਕਿ ਏਜੰਸੀਆਂ ਦੇ ਵੱਲੋਂ ਲਗਾਇਆ ਗਿਆ ਪ੍ਰਧਾਨ ਹੈ giani harpreet singh। ਜਦੋਂ ਪੁੱਛਿਆ ਵੀ ਗਿਆ ਕਿ ਕੀ ਤੁਸੀਂ ਕੇਂਦਰ ਦੀ ਗੱਲ ਕਰਨਾ ਚਾਹੁੰਦੇ ਹੋ ਜਾਂ ਤੁਸੀਂ BJP ਦੀ ਗੱਲ ਕਰਨਾ ਚਾਹੁੰਦੇ ਹੋ, ਤਾਂ ਉਹਨਾਂ ਨੇ ਏਜੰਸੀਆਂ ਦਾ ਜ਼ਿਕਰ ਕਰਨਾ ਮੁਨਾਸਬ ਸਮਝਿਆ। ਉਹਨਾਂ ਨੇ ਕਿਹਾ ਕਿ ਜੋ ਮੀਡੀਆ ਉਹਨਾਂ ਤੋਂ ਬੁਲਵਾਉਣਾ ਚਾਹੁੰਦਾ ਹੈ ਉਹ ਨਹੀਂ ਸੋਚਦੇ। ਹੁਣ ਸਵਾਲ ਇਹ ਖੜ ਰਿਹਾ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਆਪਣੀ ਇੱਕ ਦੋ ਭਾਸ਼ਣਾਂ ਦੇ ਵਿੱਚ ਕੇਂਦਰ ਦਾ ਜ਼ਿਕਰ ਕਰ ਚੁੱਕੇ ਹੈ ਜਾਂ ਸੀਨੀਅਰ ਅਕਾਲੀ ਲੀਡਰ ਕੇਂਦਰ ਦਾ ਜ਼ਿਕਰ ਕਰ ਚੁੱਕੇ ਹੈ, ਉਸ ਸਥਿਤੀ ਦੇ ਵਿੱਚ ਪਰਮਬੰਸ ਬੰਟੀ ਰੋਮਾਣਾ ਦਾ ਅਚਾਨਕ ਏਜੰਸੀਆਂ ਤੇ ਸ਼ਿਫਟ ਹੋ ਜਾਣਾ, ਇਹ ਇਸ ਤਰ੍ਹਾਂ ਪ੍ਰਤੀਤ ਹੁੰਦਾ ਕਿ ਅਚਾਨਕ ਇੱਕ ਟੈਂਜੀਬਲ ਚੀਜ਼ ਨੂੰ ਹਟ ਕੇ ਇਨਟੈਂਜੀਬਲ ਚੀਜ਼ ਦੇ ਵੱਲ ਚੱਲ ਜਾਣਾ, ਕੁਝ ਪ੍ਰਤੱਖ ਤੋਂ ਹਟ ਕੇ ਅਦ੍ਰਿਸ਼ਟ ਵੱਲ ਚੱਲ ਜਾਣਾ, ਇਸ ਤਰ੍ਹਾਂ ਪ੍ਰਤੀਤ ਹੋ ਰਿਹਾ। ਪਰ ਕੇਂਦਰ ਦੇ ਉੱਤੇ ਜਿੱਥੇ ਨਿਸ਼ਾਨੇ ਸਾਧੇ ਗਏ ਸੁਖਬੀਰ ਬਾਦਲ ਜਾਂ ਬਾਕੀ ਲੀਡਰਾਂ ਵੱਲੋਂ, ਉਸ ਤੋਂ ਬਾਅਦ ਹੁਣ ਏਜੰਸੀਆਂ ਦਾ ਜ਼ਿਕਰ ਕਰ ਲਿਆ ਗਿਆ, ਯਾਨੀ ਕਿ ਇੱਕ ਵੱਖਰਾ ਪਾਇਦਾਨ ਜਿਹੜਾ ਉਹ ਅਖਤਿਆਰ ਕਰ ਲਿਆ ਗਿਆ ਔਰ ਇਹ ਕਿਹਾ ਗਿਆ ਕਿ ਏਜੰਸੀਆਂ ਦੇ ਵੱਲੋਂ ਜਿਹੜਾ ਪ੍ਰਧਾਨ ਹੈ ਉਹ ਲਗਾਇਆ ਗਿਆ giani harpreet singh ਨੂੰ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਸਵਾਲ ਖੜਾ ਹੁੰਦਾ ਹੈ ਕਿ ਵਾਰ-ਵਾਰ ਕੇਂਦਰ ਦਾ ਨਾਮ ਲਏ ਜਾਣ ਤੋਂ ਬਾਅਦ ਕੀ ਬਾਦਲ ਧੜੇ ਨੂੰ ਆਰਮ ਟਵਿਸਟਿੰਗ ਕੀਤੀ ਗਈ ਹੈ? ਕੀ ਬਾਦਲ ਧੜੇ ਦੇ ਨਾਲ ਕੋਈ ਅੰਦਰ ਖਾਤੇ ਗੱਲਬਾਤ ਹੋਈ ਹੈ? ਕੋਈ ਪ੍ਰੋਬਲਮੈਟਿਕ ਕਨਵਰਸੇਸ਼ਨ ਅਮਲ ਦੇ ਵਿੱਚ ਲਿਆਂਦੀ ਗਈ ਹੈ ਕਿ ਅਲਟੀਮੇਟਲੀ ਕੇਂਦਰ ਦੇ ਉੱਤੇ ਜਿਹੜੀ ਸੂਈ ਅੜੀ ਪਈ ਸੀ ਉਹ ਘੁੰਮ ਕੇ ਹੁਣ ਏਜੰਸੀਆਂ ਦੇ ਵੱਲ ਆ ਗਈ ਹੈ? ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਏਜੰਸੀਆਂ ਨੇ giani harpreet singh ਨੂੰ ਲਾਇਆ, ਜਿੱਥੇ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਕੇਂਦਰ ਦੀ ਸ਼ਹਿ ਦੇ ਉੱਤੇ giani harpreet singh ਨੂੰ ਪ੍ਰਧਾਨ ਬਣਾਇਆ ਗਿਆ ਹੈ, ਪੰਥ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹ ਕਿਹਾ ਜਾ ਰਿਹਾ ਕਿ ਪੰਥ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਏਜੰਸੀਆਂ ਨੇ giani harpreet singh ਨੂੰ ਪ੍ਰਧਾਨ ਬਣਾਇਆ। ਆਖਿਰਕਾਰ ਇਹ ਅਚਾਨਕ ਬਦਲੇ ਬਿਆਨ ਦਾ ਜਾਂ ਅਚਾਨਕ ਬਦਲੇ ਸੋ ਕਾਲਡ ਕਲਪਰੇਟ ਦਾ ਕਾਰਨ ਕੀ ਹੈ? ਅਕਾਲੀ ਦਲ ਕਿਉਂ ਅਚਾਨਕ ਕੇਂਦਰ ਤੋਂ ਏਜੰਸੀਆਂ ਵੱਲ ਸ਼ਿਫਟ ਹੋ ਗਿਆ? ਇਹ ਆਪਣੇ ਆਪ ਦੇ ਵਿੱਚ ਹੁਣ ਇੱਕ ਵੱਡਾ ਸਵਾਲ ਹੈ। ਬੇਸ਼ੱਕ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕੇਂਦਰੀ ਮੰਤਰੀਆਂ ਦੇ ਨਾਲ ਘਿਰੇ ਰਹਿੰਦੇ ਨੇ, ਕੋਈ ਵੀ ਸਮਾਗਮ ਹੋਵੇ ਉਹਨਾਂ ਦੇ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਕੇਂਦਰੀ ਮੰਤਰੀ ਜਿਹੜੇ ਨੇ ਸ਼ਾਮਿਲ ਹੁੰਦੇ ਨੇ ਔਰ ਉੱਦਾਂ ਵੀ BJP ਦੇ ਨਾਲ ਖਾਸੀ ਯਾਰੀ ਸੁਖਬੀਰ ਸਿੰਘ ਬਾਦਲ ਦੀ ਜ਼ਰੂਰ ਹੈ, ਪਰ ਇਸ ਸਥਿਤੀ ਦੇ ਵਿੱਚ ਕੀ ਉਸ ਯਾਰੀ ਨੇ ਕੋਈ ਪ੍ਰੈਸ਼ਰ ਤਾਂ ਨਹੀਂ ਪਾਤਾ? ਸਵਾਲ ਇਹ ਖੜ ਰਿਹਾ ਹੈ ਕਿ ਜੋ ਅਚਾਨਕ ਕੇਂਦਰ ਤੋਂ ਹਟ ਕੇ ਏਜੰਸੀਆਂ ਦੇ ਵੱਲ ਨੂੰ ਆਪਣਾ ਨਿਸ਼ਾਨਾ ਸਾਧਤਾ ਅਕਾਲੀ ਲੀਡਰਾਂ ਦੇ ਵੱਲੋਂ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਖੈਰ ਉਹ ਕਲੀਅਰ ਹੋ ਜਾਵੇਗਾ। ਆਉਂਦਾ ਸਮਾਂ ਕਿਹੜੇ ਪ੍ਰਧਾਨ ਨੂੰ ਪ੍ਰਮੁੱਖਤਾ ਮਿਲਦੀ ਹੈ, ਆਉਂਦੇ ਸਮੇਂ ਦੇ ਵਿੱਚ ਕਿਹੜਾ ਪ੍ਰਧਾਨ ਅਸਲ ਪ੍ਰਧਾਨ ਬਣ ਕੇ ਨਿੱਤਰਦਾ, ਉਹ ਹੁਣ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.